ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਣੇ ਬਾਈ ਕੋਲ ਪਹੁੰਚ ਚੁੱਕੇ ਜੀ। ਪਿੰਡ ਹੈਗਾ ਤੇਜਾ ਵਿਲਾ, ਜ਼ਿਲ੍ਹਾ ਹੈਗਾ ਜੀ ਗੁਰਦਾਸਪੁਰ, ਤਹਿਸੀਲ ਬਟਾਲਾ। ਦੇਖੋ ਅੱਜ ਬਾਈ ਨੇ ਤੇਰਾਂ ਚੌਦਾਂ ਲਗਭਗ ਵਹਿੜਾਂ ਲੈ ਕੇ ਆਂਦੀਆਂ ਚੰਗੇ ਰਿਕਾਰਡ ਵਾਲੇ। ਜਾਓ ਫਿਰ ਬਾਈ ਜੀ ਨੇ ਗੱਲਬਾਤ ਕਰੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ?
ਹੋਰ ਰਾਣੇ ਠੀਕ ਠਾਕ ਜੀ?
ਵਧੀਆ, ਕਿਰਪਾ ਮਹਾਰਾਜ ਜੀ ਸਾਹਿਬ।
ਚਲੋ ਕਿਵੇਂ ਚੱਲਦਾ ਕੰਮ?
ਵਧੀਆ, ਕਿਰਪਾ, ਸਾਫ ਸੁਥਰਾ ਭਾਅ ਪਰਤੇ ਨਾਲ ਮਾਲ ਲਈਏ ਵਿਕੀ ਜਾਂਦਾ। ਬਾਕੀ Sandeep dairy farm ਵੇਖਣੇ ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਰਾਣੇ ਠੀਕ ਠਾਕ ਭਾਜੀ?
ਵਧੀਆ ਵਧੀਆ, ਕਿਰਪਾ ਮਹਾਰਾਜ ਸੰਦੀਪ ਸਿੰਘ।
ਕਿੰਨੀਆਂ ਬਾਈ ਜੀ ਅੱਜ ਫਿਰ?
ਅੱਜ ਸੰਦੀਪ ਸਿੰਘ ਬਾਰਾਂ ਤੇਰਾਂ ਹੈਗੀਆਂ ਮੈਡਮ ਆਪਣੇ ਕੋਲ।
ਬਾਰਾਂ ਦਾ ਕਰੋ ਸ਼ੁਰੂ ਫਿਰ।
ਹਾਂਜੀ,
ਲੈ ਸ਼ੰਭੂ ਪਰ ਲੇਵਾ ਥਣ ਵਿਖਾ ਕਰਾਂ ਦੇ।
ਬਹੁਤ ਸੋਹਣੀ ਸੰਦੀਪ ਸਿੰਘ, ਸਾਫ ਸੁਥਰੀ ਵੈੜ ਆ, ਬਹੁਤ ਸੋਹਣਾ ਹੈ, ਗਿੜ ਗਿੜ ਥਣ ਲੱਗਾ ਹੋਵੇ, ਬਹੁਤ ਸੋਹਣਾ।
ਪੁਰਾਣੇ ਵਪਾਰੀਆਂ ਦਾ ਤੇ ਪੁਰਾਣਾ ਹੀ ਥਣ ਸੁੰਬਾ। ਰਾਣਾ ਜੀ ਕਿੰਨਾ ਦੁੱਧ ਸਹੀ?
ਇਹਦੇ ਕੋਲ ਸੰਦੀਪ ਸਿੰਘ ਇਸ ਟਾਈਮ ਆਪਣੇ ਕੋਲ ਬਾਈ ਕਿਲੋ ਦੁੱਧ ਤਿਆਰ ਆ, ਵੱਛੀ ਪੱਚੀ ਤੋਂ ਪਲੱਸ ਹੀ ਚੱਲੂਗੀ।
ਬਾਈ ਕਿਲੋ ਤਿਆਰ ਆ। ਠੀਕ ਆ,
ਹਾਂਜੀ ਹਾਂਜੀ,
ਪੱਚੀ ਪਲੱਸ ਹੀ ਚੱਲੂਗੀ।
ਚੱਲੂ।
ਖੋਲੋ ਫਿਰ ਬਾਈ ਜੀ, ਤੋਰੋ।
ਮਗਰ ਵੀ ਆਪਣਾ ਇਹਦੇ ਸੰਦੀਪ ਸਿੰਘ ਵੱਛੀ ਹੈ ਯਾਰ ਸ਼ੇਰ ਦੀ।
ਲਓ ਜੀ, ਵੱਛੀ ਮਗਰ ਆ ਗਈ ਆ।
ਖੋਲੀ ਖੋਲ ਖੋਲ, ਛੋਟੀ ਜਿਹੀ ਕੀ ਇਹ ਥਣ ਕਿੱਡਾ ਪਿਆਰਾ ਲੱਗਾ, ਗਿੜ ਗਿੜ ਥਣ ਲੱਗਾ।
ਲਓ ਜੀ, ਤੋਰੋ ਕਰਾਂ ਦੇ। ਨਹੀਂ ਠੀਕ ਆ, ਚੱਲਾਂ ਦੋ ਕਰਾਂ ਦੇ। ਪਰ ਇੱਥੇ ਹੀ ਮਿੱਟੀ ਪਵਾ ਲਓ ਯਾਰ।
ਉਹਦਾ ਰੇਤ ਪਾਉਣੀ ਹੁਣ ਨਾ
ਹਾਂ, ਚੁਆਪ ਸਮਾ ਰਾਣਾ ਜੀ ਬਿਲਕੁਲ ਵਧੀਆ।
ਬਿਲਕੁਲ ਓਕੇ। ਸੰਦੀਪ ਸਿੰਘ ਕਿੱਡੀਆਂ ਸਫਾਈਆਂ ਵਾਲਾ ਲੇਵਾ ਹੈ, ਕੱਟ ਵਾਲਾ ਲੇਵਾ ਜਿਹਨੂੰ ਕਹਿੰਦੇ,
ਬਸ ਠੀਕ ਹੈ।
ਬਹੁਤ ਵੱਡੀ ਵੱਡੀ ਵੈੜ ਹੈ।
ਕਿੰਨਾ ਕਰ ਜੂ ਤੁਹਾਡਾ ਦੁੱਧ?
ਦੁੱਧ ਸੰਦੀਪ ਸਿੰਘ ਪੱਚੀ ਤੋਂ ਪਲੱਸ ਹੀ ਚੱਲੂਗੀ। ਹੋਣੀ ਵੱਛੀ ਕੋਈ ਇੱਕੀ ਬਾਈ ਕਿਲੋ ਦੁੱਧ ਹੈ, ਠੰਡਾ ਤਿਆਰ ਹੈ, ਕੰਡੇ ਵਾਲਾ, ਭਾਵੇਂ ਦੋ ਡੰਗ ਚਾਰ ਡੰਗ ਚੋ ਕਰੇ।
ਪੱਚੀ ਪਲੱਸ ਹੀ ਚੱਲੋ। ਠੀਕ ਆ, ਆ ਜਾਓ ਫਿਰ ਕਰਾਂ। ਲਓ ਜੀ, ਵੱਛੀ ਮਗਰ ਆ ਗਈ ਆ, ਡਬਲ ਫਾਇਦੇ ਤੁਹਾਡਾ।
ਵੱਛੀ ਨਾਲ ਡਬਲ ਫਾਇਦਾ ਸੰਦੀਪ ਸਿੰਘ।
ਤੇ ਸ਼ੰਭੂ ਅੱਗਾ ਪਿੱਛੇ ਚੰਗੇ ਦਿਖਾ ਦੇ ਸ਼ੰਭੂ, ਨਾਲਾ ਨੂੜਾ ਦਿਖਾ ਦੇ।
ਐ ਸਫਾਈਆਂ ਸਫਾਈਆਂ ਬਣੀਆਂ ਵੱਛੀ ਦੀਆਂ।
ਰਾਣਾ ਜੀ ਭਾਅ ਭੂ ਜਾਇਜ਼ ਹੀ ਕਰੀ ਜਿਹੜਾ ਪਹਿਲੀਆਂ ਜਾਣ।
ਭਾਅ ਸੰਦੀਪ ਸਿੰਘ ਬਿਲਕੁਲ ਜਾਇਜ਼ ਆ ਬਾਕੀ।
ਤੇ ਬਾਈ ਦੀ ਵੀਡੀਓ ਵੀ ਅੱਜ ਹੀ ਆ ਜਾਣੀ ਹੈ ਗਿਆਰਾਂ ਤਰੀਕ ਨੂੰ।
ਹਾਂਜੀ ਹਾਂਜੀ, ਸਾਫ ਸੂਫ ਬੜੀ ਵੱਛੀ।
ਚੱਲਣ ਤੋਂ ਕਰਾਂ।
ਵੱਛੀ ਸੰਦੀਪ ਸਿੰਘ ਮੁੱਲ ਹੱਕ ਰਾ ਦੀ ਨੱਬੇ ਪਚਾਨਵੇਂ ਦਾ ਵਿਕਣ ਦਾ, ਆਪਾਂ ਪਚਾਸੀ ਹਜ਼ਾਰ ਚੋਂ ਦੋ ਹਜ਼ਾਰ ਛੋਟ ਕਰ ਦਾਂਗੇ, ਪੂਰੇ ਤਿਰਾਸੀ ਹਜ਼ਾਰ ਦੀ ਦੇਵਾਂਗੇ।
ਹਾਂਜੀ ਹੂੰ ਚਲੋ ਤਰਾਸੀ ਹਜ਼ਾਰ ਦੇਣੀ ਆ,
ਬਾਕੀ ਆਪਣੇ ਹਰ ਵਾਰੀ ਹੱਥ ਜੋੜ ਕੇ ਬੇਨਤੀ, ਆਪਣੇ ਫਿਕਸ ਰੇਟ ਹੀ ਹੈ, ਕੋਈ ਸੌਦੇ ਦੇ ਚੱਕਰ ਨਾ ਪਏ ਮੇਰਾ ਭਰਾ।
ਫਿਕਸ ਰੇਟ ਆ। ਆ ਜਾਓ ਤੇ ਰਾਣਾ ਜੀ ਆਹ
ਇਹ ਵੀ ਸੰਦੀਪ ਸਿੰਘ ਕੱਲ ਦੀ ਸੂਈ ਆ, ਬਹੁਤ ਸਾਫ ਸੂਈ ਆ ਵੀ ਵੱਛੀ, ਪੱਚੀ ਛੱਬੀ ਕਿਲੋ ਦੁੱਧ ਭਰਿਆ, ਪੱਚੀ ਤੋਂ ਪਲੱਸ ਹੀ ਚੱਲੂਗੀ ਐਤਕੀ ਹੁਣ ਵੀ।
ਅੱਛਾ ਕੱਲ੍ਹ ਹੀ ਸੂਈ ਆ। ਠੀਕ ਆ। ਹਾਂ ਇਹ ਦਿਖਾ ਸ਼ੰਭੂ
ਹਾਂ ਹਾਂ, ਬਰੀਡ ਬਰੀਡ ਬਰੂਡ ਬੜੀ ਵੱਛੀ ਦੀ ਆ, ਮਿਲਕ ਭੈਣ ਹੋਏ ਕਿੱਡੀ ਮੋਟੀ ਲੱਗੀ ਪੈ।
ਬੱਚਾ ਮਗਰ ਇਹ ਵੀ ਖੋਲੋ ਜੀ।
ਬੱਚਾ ਬੱਚਾ ਸੰਦੀਪ ਸਿੰਘ, ਚਲੋ ਖੋਲ।
ਲੋ ਜੀ, ਬੱਚਾ ਮਗਰ ਆ ਗਿਆ, ਇਹ ਵੀ ਦੇਖੋ
ਇਹ ਯਾਰ ਗਿੱਲਾ ਨਾੜੂ ਸੰਦੀਪ ਸਿੰਘ ਵੇਖ ਵਾਲੇ ਬੱਚੇ ਦਾ, ਕੱਲ ਸੂਈ ਇਹਦੇ।
ਗਿੱਲਾ ਨਾੜੂਆ।
ਚੱਲ ਉੱਠ, ਐ ਗਿੱਲਾ ਨਾੜੂ ਏ, ਕੱਲ ਦੁਪਹਿਰੇ ਸੂਈ ਸੀ ਆਪਣਾ, ਵਧੀਆ ਜੇਰ ਜੂਰ ਪਾਤੀ।
ਧਿਆਨ ਚਲੋ ਬੈਠੇ ਤੋਰੋ। ਰਾਣੇ ਬਾਈ ਜੀ ਕਿੰਨਾ ਕਰੂਗੀ ਇਹ?
ਦੁੱਧ ਸੰਦੀਪ ਸਿੰਘ ਪੱਚੀ ਤੋਂ ਪਲੱਸ ਹੀ ਚੱਲੂ। ਬਾਕੀ ਕੋਈ ਵੀਰ ਭਰਾ ਹਰ ਇੱਕ ਨੂੰ ਆਪਣਾ ਅੰਦਾਜ਼ਾ ਲੱਗ ਹੀ ਜਾਂਦਾ, ਲੇਵੇ ਲੂਵੇ ਤੋਂ ਵੀ ਡੰਗਰ ਦੁੱਧ ਵਾਲੇ ਦਾ ਪਤਾ ਲੱਗ ਹੀ ਜਾਂਦਾ। ਐ ਸਿੱਧੀ ਸਿੱਧੀ ਬਾਡੀ ਢਾਂਚਾ ਬਹੁਤ ਚੰਗਾ, ਥਣ ਥੁਣੀ ਬਹੁਤ ਸੋਹਣਾ ਹੈ, ਮੁੱਠੀ ਦੀ ਚਵਾਈ ਵਾਲਾ,
ਹਾਂ ਹਾਂ ਬਸ ਆ ਜਾਓ ਜੀ, ਆ ਜਾਓ। ਐ ਚਵਾਈ ਵਧੀਆ
ਵੱਡੀ ਵੱਡੀ ਸੰਦੀਪ ਸਿੰਘ ਬੜੀ ਵੱਛੀ।
ਸਾਰੇ ਫਿਰ ਐਤਕੀ ਚੰਗੇ ਇਲਾਕੇ ਕੱਢ ਕੇ ਲੈ ਕੇ ਆਉਂਦੇ ਆ।
ਚੰਗੀਆਂ ਵਹਿੜਾਂ ਦੀ ਆ ਆਪਣੀ ਕੋਸ਼ਿਸ਼ ਹੁੰਦੀ ਚੰਗੀਆਂ ਲਈਏ। ਚਲੋ ਹੁਣ ਆਪਣਾ ਕਈ ਵੀਰ ਭਰਾ ਹਾਂ ਕੋਈ ਛੋਟੇ ਮੁੱਲ ਵਾਲੇ ਵੀ ਸੱਠ ਪੈਂਹਠ ਵਾਲੇ ਵੀ ਹੁੰਦੇ ਆ।
ਹਾਂ ਨਹੀਂ ਚਲੋ ਮਰਜ਼ੀ ਹੈ, ਬਹਿਣਾ ਤੁਹਾਡੇ ਸਾਰੀਆਂ ਟੌਪ ਕੁਆਲਿਟੀ ਹੁੰਦੀ।
ਤੇ ਰਾਣਾ ਜੀ ਫਿਰ ਇਹਦੀ ਕੀਮਤ?
ਇਹ ਵੀ ਆਪਣਾ ਸੰਦੀਪ ਸਿੰਘ ਵੱਛੀ ਦੇ ਆਪਣਾ ਮੁੱਲ ਦਾ ਜੀ ਕਰਦਾ ਤਾਂ ਇੱਕ ਪੰਜ ਦਸ ਕਰੀਏ, ਪਰ ਭਾਅ ਨਾ ਆਈ ਭਾਅ ਨਾ ਦਵਾਂਗੇ। ਇਹਦੀ ਵੀ ਆਪਣਾ ਤਿਰਾਸੀ ਹਜ਼ਾਰ ਜਿਹੜਾ ਪਚਾਸੀ ਹਜ਼ਾਰ ਦੇ ਦੋ ਹਜ਼ਾਰ ਛੋਟ ਕਰਾਂਗੇ, ਇਹ ਵੀ ਤਿਰਾਸੀ ਹਜ਼ਾਰ ਦੀ ਦਵਾਂਗੇ।
ਇਹ ਵੀ ਤਿਰਾਸੀ ਹਜ਼ਾਰ ਦੀ। ਚਲੋ ਅੰਦਰ ਕਰੋ, ਚਲੋ। ਤੇ ਰਾਣਾ ਬਾਈ ਜੀ ਆਹ ਫਿਰ
ਇਹ ਸੰਦੀਪ ਸਿੰਘ ਸੂਈ ਆਪਣਾ ਰਾਤ ਦੀ।
ਅਜੇ ਵੀ ਰਾਤ ਦੀ ਆ।
ਹਾਂ, ਇਹ ਵੀ ਰਾਤ ਦੀ ਸੂਈ, ਗਿੱਲਾ ਨਾੜੂ ਇਧਰ ਗਾਈ ਆਪਣਾ ਸ਼ੰਭੂ ਵੀਰ, ਐ ਗਿੱਲਾ ਨਾੜੂ ਆ।
ਲੈ ਸ਼ੰਭੂ ਦਿਖਾ। ਦੂਜਾ ਸੂਆ ਜੀ।
ਹਾਂ, ਦੂਜਾ ਸੂਆ, ਵੱਛੀ ਵੁੱਛੀ ਬਹੁਤ ਬਰੀਡ ਕੁਆਲਿਟੀ ਵਾਲੀ ਦਿੱਤੀ ਹੈ, ਬਹੁਤ ਸੋਹਣੀ।
ਹਾਂ, ਮੱਛੀ ਬਹੁਤ ਸੋਹਣੀ ਆ ਗਈ ਆ।
ਆਪ ਤੇ ਕਰਾਓ ਸਿਆ
ਸ਼ੰਭੂ ਥਣ ਵਿਖਾ ਕਰਾਂ ਦੇ, ਐਂਡ ਐਂਡ ਪੀਸ ਆ।
ਐਂਡ ਪੀਸ ਹੀ ਸੰਦੀਪ ਸਿੰਘ, ਬਹੁਤ ਚੰਗੀ ਸਾਫ ਸੁਥਰੀ ਹੈ, ਥਣ ਤੁਹਾਨੂੰ ਬਹੁਤ ਪਿਆਰਾ ਲੱਗਾ।
ਇਹ ਫਿਰ ਭਾਜੀ ਕਿੰਨਾ ਕਰੂ ਦੁੱਧ?
ਦੁੱਧ ਅਸੀਂ ਯਾਰ ਵੀਹ ਕਿਲੋ ਦੇ ਦੂਗੀ, ਐਵੇਂ ਬਹੁਤਾ ਕਹਿਣ ਦਾ ਕੋਈ ਫਾਇਦਾ ਕੋਈ ਨੀ, ਜਿੰਨਾ ਕਹਿੰਦੇ ਚੰਗੀ ਬਾਡੀ ਬੂਡੀ ਕੱਦ ਕੁੱਦ ਚੰਗਾ।
ਹੂੰ ਹੂੰ ਲਓ ਜੀ, ਮੈਂ ਵਧਾਲਾ ਥੋੜਾ ਜਿਹਾ ਕਰ ਲਾ।
ਹਾਂ, ਥਣ ਤੁਹਾਨੂੰ ਬਹੁਤ ਪਿਆਰਾ ਲੱਗਾ। ਵੇਖ ਵੇਖ ਡਰਦੀ ਕੈਮਰੇ ਕੋਈ ਨੀ, ਸਿੱਧੀ ਖਿੱਚ, ਸਿੱਧੀ ਲੈ ਜਾ।
ਚੁਆਪ ਸਮਾਨ ਦਾ ਵਧੀਆ।
ਬਹੁਤ ਚੌਂਕੇ ਸੰਦੀਪ ਸਿੰਘ, ਥਣ ਵੇਖ ਕਿੱਡਾ ਸੋਹਣਾ ਲੱਗਾ।
ਹੂੰ ਆ ਜਾਓ ਜੀ, ਆ ਜਾਓ, ਇੱਥੇ ਲਵਾਓ ਮਿੱਟੀ।
ਰੇਸ ਟਾਉਂਦੇ ਹੁਣ ਤੇ ਬਰਾਬਰ ਹੋ ਗਈ ਨਾ ਸਾਰਾ, ਜਿੱਧਰ ਨੂੰ ਮਰਜ਼ੀ ਤੋਰ ਲਿਆ ਕੇ ਮਜ਼ਾ ਨਹੀਂ।
ਹਾਂ, ਬਰਾਬਰ ਹੋ ਜਾਣਾ ਥਾਂ ਪਰ। ਇਹ ਕਾਮਯਾਬ ਨਹੀਂ ਥਾਂ ਇਹ ਤੁਹਾਡਾ।
ਉਹ ਡਰਦੀ ਫੋਨ ਤੋਂ ਹੋਰ ਮੈਂ ਫੋਨ ਨਹੀਂ ਕਰਨਾ।
ਹੂੰ ਸਮਝਾ ਨੇੜੇ ਕੇ ਦਿਖਾ ਦੇ ਥਾਂ ਤੁਹਾਨੂੰ ਚੰਗੀ ਤਰ੍ਹਾਂ।
ਉਹਦਾ ਸੰਦੀਪ ਸਿੰਘ ਬੜੀ ਠੰਡੀ ਸੀਲ ਬੜੀ, ਕੋਈ ਰੱਸੀ ਰੁੱਸੀ ਨਹੀਂ ਪਾਉਣੀ ਇਹਨੂੰ।
ਇਹਦੀ ਫਿਰ ਕੀਮਤ?
ਇਹਦੀ ਸੰਦੀਪ ਸਿੰਘ ਆਪਣਾ ਪੈਂਹਠ ਹਜ਼ਾਰ ਚ ਦੋ ਹਜ਼ਾਰ ਛੋਟ ਕਰਾਂਗੇ, ਪੂਰੇ ਤਰੇਹਠ ਤਰੇਹਠ ਹਜ਼ਾਰ ਦੀ ਦੇਵਾਂਗੇ।
ਚਲੋ ਤਰੇਹਠ ਹਜ਼ਾਰ ਦੀ। ਚਲੋ ਬਸ ਠੀਕ
ਇਹ ਸੰਦੀਪ ਸਿੰਘ ਆਪਣਾ ਗੱਬਣ ਵੈੜ ਹੈ, ਬਹੁਤ ਸੋਹਣੀ, ਥਣ ਥੁਣ ਬਹੁਤ ਚੰਗਾ ਲੱਗਾ। ਅਜੇ ਆਪਣਾ ਬਣੂ ਬਣੂ ਬੜੀ, ਅਜੇ ਅਜੇ ਦੇਣ ਹਫਤਾ ਲੈ ਜੂ ਦਸ ਦਿਨ, ਬਹੁਤ ਸਾਫ ਸੂਫ ਬੜੀ।
ਲੈ ਹੂੰ ਹੂੰ
ਖੋਲਣੀ ਲਾਡੀ।
ਇਹ ਵੀ ਖੋਲੋ। ਰਾਣੀ ਜੀ ਕਿੰਨੇ ਖੋਲੋਗੇ ਜੀ ਇਹ?
ਦੁੱਧ ਸੰਦੀਪ ਨੇ ਬਾਈ ਤੇਈ ਕਿਲੋ ਭਰਿਆ, ਵੱਛੀ ਐਤਕੀ ਚੌਵੀ ਪੱਚੀ ਕਿਲੋ ਦੁੱਧ ਦੇ ਦੂਗੀ।
ਬਾਈ ਦੇ ਕਿਲੋ ਹੈ।
ਹਾਂਜੀ ਹਾਂਜੀ।
ਲਓ ਜੀ, ਇਹ ਵੀ ਦੇਖੋ।
ਐ ਸਿੱਧੀ ਸਿੱਧੀ ਸਪਾਈਆਂ ਬੜੀਆਂ, ਬਰੀਕ ਬਰਾਕ ਬੜੀ ਵੱਛੀ, ਐ ਸਿੱਧੀ ਬਾਡੀ ਬੂਡੀ ਕਿੱਡੀ ਸੋਹਣੀ,
ਨਹੀਂ ਵੈੜ ਵੀ ਚੰਗੀ ਆ।
ਬਹੁਤ ਚੰਗੀ ਸਾਫ ਸੁਥਰੀ ਆ।
ਆ ਜਾਓ ਜੀ, ਆ ਜਾਓ। ਇਹ ਕਿੰਨਾ ਕਰ ਜੂਗੀ ਐਤਕੀ?
ਦੀਪ ਸਿੰਘ ਦੁੱਧ ਮੰਨ ਲਓ ਆਪਣੀ ਸੇਵਾ ਦਾ ਤਾਂ ਪੰਜੀ ਵੀ ਚਲੋ, ਵੀਹ ਤੋਂ ਪਲੱਸ ਹੀ ਚੱਲੂ, ਬਾਈ ਤੇਈ ਕਿਲੋ ਦੁੱਧ ਆਰਾਮ ਨਾਲ ਦਊਗੀ।
ਨਸਲ ਨੁਸਲ ਬਾਵਾ ਬੈਠ ਦੇਣਾ।
ਨਸਲ ਬੜੀ, ਬਰੀਡ ਕੁਆਲਿਟੀ ਬੜੀ ਵੈੜ।
ਇਹਦੀ ਫਿਰ ਬਾਜੀ ਕੀਮਤ?
ਇਹਦੀ ਆਪਣਾ ਸੰਦੀਪ ਸਿੰਘ ਦੋ ਹਜ਼ਾਰ ਛੋਟ ਕਰ ਦਾਂਗੇ ਸੱਤਰ ਹਜ਼ਾਰ ਚ ਮੁੱਲ, ਭਾਵੇਂ ਹਾਂ ਭਾਵੇਂ ਪਚਾਸੀ ਕਰ ਲਈਏ, ਨੱਬੇ ਕਰ ਲਈਏ, ਦੋ ਹਜ਼ਾਰ ਛੋਟ ਕਰਾਂਗੇ।
ਅਠਾਹਠ ਹਜ਼ਾਰ ਦੀ। ਚਲੋ ਤੇ ਇਹ ਵੀ ਗੱਭਣੀ।
ਇਹ ਵੀ ਸੰਦੀਪ ਸਿੰਘ ਗੱਭਣ ਬਹੁਤ ਵੱਡੀ ਵੱਡੀ ਐਨ ਸਾਫ ਸੁਥਰੀ ਬੜੀ ਹੈ, ਬਣੂ ਬਣੂ ਵੀ ਬੜੀ ਐ, ਪੋਲੀ ਪਾਲੀ ਬੜੀ ਹੈ। ਖੋਲ ਦੇ ਲਾਡੀ।
ਲੈ ਦਿਖਾਓ ਜੀ। ਲਓ ਜੀ, ਪੂਰੀ ਵੱਡੀ ਵੈੜ ਆ।
ਥਣ ਤੁਹਾਨੂੰ ਬਹੁਤ ਪਿਆਰਾ ਹੈ।
ਥਣ ਲਵੇ ਦਾ ਵੀ ਚੈੱਕ ਕਰ ਲਓ ਕਰਾਂ ਮੇਰਾ ਵੀਰ। ਕਿੰਨੇ ਟਾਈਮ ਲੈ ਜੂ ਬਾਜੀ ਇਹ?
ਇਹਨੇ ਸੰਦੀਪ ਸਿੰਘ ਦਸ ਕੁ ਦਿਨ ਲੈ ਜਾਣੇ, ਬਾਕੀ ਸਾਫ ਸੂਫ ਬੜੀ ਵੱਛੀ, ਵੱਛੀ ਵੱਡੀ ਵੱਡੀ ਬਾਹਲੀ, ਕੱਦ ਕੁੱਦ ਬੜਾ ਚੰਗਾ।
ਦਸ ਦਿਨ ਲੈ ਜਾਣੇ ਹਨਾ। ਹੂੰ ਹੂੰ ਆ ਜਾਓ ਜੀ, ਆ ਜਾਓ।
ਲੈ ਲੈ ਲਾਡੀ।
ਮੁੱਲ ਇਹਦਾ ਜਾਇਜ਼ ਜੀ
ਇਹਦਾ ਵੀ ਜਾਇਜ਼ ਇਹ ਇੱਕੋ ਭਾਰਾ ਜੋੜਾ ਸੰਦੀਪ ਸਿੰਘ ਇਹਦੇ ਆ ਆਪਣਾ ਨਾ, ਇਹ ਵੀ ਦੋ ਹਜ਼ਾਰ ਛੋਟ ਕਰਾਂਗੇ ਸੱਤਰ ਹਜ਼ਾਰ ਚ, ਦੋ ਹਜ਼ਾਰ ਛੋਟ ਕਰਾਂਗੇ।
ਅਠਾਹਠ ਅਠਾਹਠ ਹਜ਼ਾਰ ਦੇ ਆ। ਇਹ ਵੀ ਸੱਤਰ ਹਜ਼ਾਰ, ਦੋ ਹਜ਼ਾਰ ਛੋੜ। ਸਮਝਿਆ ਥਣ ਤੋਂ ਦਿਖਾ ਦਿੰਦਾ ਚੰਗੀ ਤਰ੍ਹਾਂ।
ਚਲੋ।
ਇਹ ਸੰਦੀਪ ਸਾਹਿਬ ਚਿੱਟਾ ਸ਼ਹਿਦ ਆਉਂਦਾ ਵੱਛੀ ਨੂੰ, ਸੂਣ ਦਾ ਪਤਾ ਹੀ ਨਹੀਂ, ਦਸ ਦਿਨ ਲਾਏ ਨੇ, ਬਹੁਤ ਬਣੂਗੀ।
ਬਿਲਕੁਲ ਬਿਲਕੁਲ। ਤੇ ਆਹ ਜੀ ਇਹ ਵੀ ਗੱਭਣੀ?
ਇਹ ਵੀ ਸੰਦੀਪ ਸਾਹਿਬ ਦੋਵੇਂ ਗੱਭਣਾਂ ਹੀ ਹੈ।
ਲੈ ਵੀ ਸ਼ੰਭੂ ਵੀ ਦਿਖਾ ਥਾਣਾ।
ਇਹ ਵੀ ਐ ਬਹੁਤ ਠੰਡੀ ਸੀਲ ਹੈ, ਥਣ ਥੁਣ ਬੜਾ ਚੰਗਾ।
ਅਠਾਹਠ ਹਜ਼ਾਰ ਦੀ। ਇਹ ਅਠਾਹਠ ਹਜ਼ਾਰ ਦੇਣੀ ਹੈ ਬਾਈ ਨੇ ਦੋਵੇਂ ਜੋੜ।
ਇਹ ਅਠਾਹਠ ਅਠਾਹਠ ਹਜ਼ਾਰ ਦਾ ਇਹਨੂੰ ਮਾਰਦੀ ਜੋੜਾ ਹੀ ਦੋਵੇਂ, ਸੱਤਰ ਚੋਂ ਦੋ ਦੋ ਹਜ਼ਾਰ ਦਾ ਜੋੜ ਕਰਾਂਗੇ।
ਇਹ ਅਠਾਹਠ ਹਜ਼ਾਰ ਦੀਆਂ। ਚਲੋ ਹਾਂਜੀ,
ਤੋਰ ਦੇ ਤੋਰ ਦੇ ਲਾਡੀ।
ਤੋਰੋ ਜੀ ਲਾਡੀ ਜੀ।
ਇਹ ਆਪਣਾ ਸੰਦੀਪ ਸਿੰਘ ਤਿਆਰ ਹੀ, ਇੱਕ ਦੋ ਦਿਨ ਲੈਣੇ ਨੇ।
ਤੀਜਾ ਸੂਆ ਜੀ ਕਿ ਦੂਜਾ ਜੀ?
ਦੂਜਾ ਦੂਜਾ ਇਹ ਇੱਕ ਦੋ ਦਿਨ ਲੈਣੇ, ਤਿਆਰ ਹੀ ਹੈ।
ਦੂਜਾ ਤਿਆਰ ਹੀ ਹੈ ਨਾ,
ਬਹੁਤ ਸੋਹਣਾ ਥਣ ਥੁਣ ਲੱਗਾ।
ਬਸ ਤਿਆਰ ਹੀ ਹੈ ਸਮਝ ਲਓ। ਕਿੰਨੇ ਕਰੂ ਜੀ?
ਦੁੱਧ ਸੰਦੀਪ ਸਿੰਘ ਵੀਹ ਕਿਲੋ ਦੇ ਦੂਗੀ ਆਰਾਮ ਨਾਲ।
ਠੀਕ ਆ, ਆ ਜਾਓ ਜੀ, ਆ ਜਾਓ। ਹਾਂਜੀ ਰਾਣਾ ਜੀ ਫਿਰ।
ਇਹਦਾ ਆਪਣਾ ਸੰਦੀਪ ਸਿੰਘ ਪਝੱਤਰ ਕਰ ਲਈਏ, ਸੱਤਰ ਕਰ ਲਈਏ, ਭਾਅ ਨਾ ਹੀ ਵੱਛੀ ਜਾਇਜ਼ ਇਹਦੀ ਸੱਠ ਹਜ਼ਾਰ ਚੋਂ ਆਪਣਾ ਦੋ ਹਜ਼ਾਰ ਛੋਟ ਕਰ ਦਾਂਗੇ ਇਹਦੀ, ਅਠਵੰਜਾ ਹਜ਼ਾਰ ਦੇ ਦਾਂਗੇ।
ਚਲੋ ਅਠਵੰਜਾ ਹਜ਼ਾਰ ਦੀ,
ਬਹੁਤ ਸਾਫ ਸੂਫ ਬੜੀ ਵੱਛੀ, ਥਣ ਥੁਣ ਬਹੁਤ ਸੋਹਣਾ ਲੱਗਾ ਹੈ।
ਬਸ ਠੀਕ ਆ। ਇਹ ਵੀ ਗੱਭਣੀ ਆ ਜੀ?
ਇਹ ਵੀ ਸੰਦੀਪ ਸਿੰਘ ਗੱਭਣੇ, ਇਹ ਦੋੜਾ ਜੋੜਾ ਗੱਭਣਾ ਦਾ।
ਇਹ ਗੱਭਣਾ ਹੀ ਆ ਗਈਆਂ ਨਾਲ ਸਾਰੀਆਂ। ਅੱਛਾ ਠੀਕ ਆ, ਲਓ ਜੀ,
ਖੋਲੀ ਲਾਡੀ। ਇਹ ਵੀ ਆਪਣਾ ਸੰਦੀਪ ਸਾਹਿਬ ਚਿੱਟਾ ਸ਼ਹਿਦ ਆਉਂਦਾ, ਜੇ ਦਸ ਦਿਨ ਲੈਂਦੀ ਸੂਣ ਚ ਬਹੁਤ ਬਣੂਗਾ, ਵਾਟੂ ਟੈਂ ਕੱਢ ਜੂ ਸਾਰੇ, ਠੰਡੀ ਸੀਲ
ਬਸ ਠੀਕ ਆ, ਤੋਰੋ ਜੀ।
ਲੈ।
ਲਓ ਜੀ ਗੱਭਣ ਵੈੜ ਹੈ ਵੀ, ਇਹ ਵੀ ਚੈੱਕ ਕਰੋ। ਇਹ ਵੀ ਸ਼ੰਭੂ ਦਿਖਾ ਰਹੇ ਚੰਗੀ ਤਰ੍ਹਾਂ ਥਾਂ ਲੈ ਵੈਂਦਾ ਵੀ। ਰਾਣੇ ਕਿੰਨੇ ਕਰੂ ਦੁੱਧ ਜੀ ਇਹ?
ਇਹ ਵੀ ਸੰਦੀਪ ਸਾਹਿਬ ਦੁੱਧ ਨੇ ਆਪਣਾ ਘਰ ਵਾਲੇ ਦਿੰਦੇ ਬਾਈ ਤੇਈ ਕਿਲੋ ਚਾਹੀਦਾ, ਅਸੀਂ ਵੀਹ ਦੀ ਗਰੰਟੀ ਨਾ ਵੀਹ ਕਿਲੋ ਦੇ ਦੂ ਵੱਛੀ ਨਾਲ ਦੁੱਧ ਵੀ ਵੱਛੀ ਬਰੀਕ ਬਰੂਕ ਬੜੀ, ਸਫਾਈਆਂ ਬੜੀਆਂ।
ਅੱਛਾ ਵੀਹ ਕਿਲੋ। ਮੁੱਲ
ਮੁੱਲ ਸੰਦੀਪ ਸਾਹਿਬ ਇੱਕੋ ਭਾਅ ਦਾ ਜੋੜਾ ਵੀ, ਇਹ ਵੀ ਦੋ ਹਜ਼ਾਰ ਛੋਟ ਹੈ ਇਹਦੀ ਸੱਠ ਚੋਂ, ਇਹਦੀ ਵੀ ਦੋ ਹਜ਼ਾਰ ਛੋਟ ਆ, ਅਠਵੰਜਾ ਹਜ਼ਾਰ ਦੇਵਾਂਗੇ।
ਇਹ ਵੀ ਅਠਵੰਜਾ ਹਜ਼ਾਰ ਦੀ। ਲਓ ਜੀ ਸੱਠ ਹਜ਼ਾਰ ਤੇ ਵੀ ਦੋ ਹਜ਼ਾਰ ਛੋਟ, ਅਠਵੰਜਾ ਹਜ਼ਾਰ ਦੀ ਵੀ ਦੇਣੀ ਆ।
ਬਹੁਤ ਸਾਫ ਸੂਫ ਵੱਛੀ, ਠੰਡੀ ਸੀਲ ਬੜੀ ਐ, ਸਾਫ ਸੂਫ ਬੜੀ, ਥਣ ਥੁਣ ਬਹੁਤ ਚੰਗਾ।
ਇਹ ਬਾਈ ਨੇ ਕਹਿੰਦਾ ਫਿਕਸ ਰੇਟ ਆ, ਕੋਈ ਮਾੜਾ ਮੋਟਾ ਹੋਰ ਮਾਨਤਾਨ ਹੋ ਜਾਊਗਾ ਤੁਹਾਡਾ ਮੌਕੇ ਤੇ। ਰਹਿਣ ਦਿਓ ਇਹਨੂੰ, ਕੋਈ ਨਹੀਂ, ਆ ਜਾਓ ਬਾਅਦ ਦੇ। ਦੁੱਧ ਕਿੰਨਾ ਜੀ?
ਇਹ ਕੋਲ ਸੰਦੀਪ ਸਾਹਿਬ ਪੰਦਰਾਂ ਸੋਲਾਂ ਕਿਲੋ ਦੁੱਧ ਆ।
ਪੰਦਰਾਂ ਸੋਲਾਂ ਕਿਲੋ।
ਕੁੜੀਆ ਕੋਈ ਨਾ ਕੋਈ ਕੇਸ ਪੈ ਹੀ ਜਾਂਦਾ। ਇਹ ਸੱਠ ਹੀ ਆਪਣਾ ਤਿਲ ਹੋ ਗਈ ਅਗਲੇ ਥਣ ਦੀ ਵੀ, ਅਗਲੇ ਦੀ।
ਅੱਛਾ ਹਾਂ ਜੰਮੂ
ਹਾਂ, ਇੱਧਰ ਥਣ ਨਾ ਪਹਿਲਾਂ ਜੇ ਗੱਡੀ ਲਾਉਣ ਲੱਗਿਆ ਕੱਟਿਆ ਗਿਆ ਤੇ ਅਗਲੇ ਦੀ ਹੈ ਮੁੜ ਕੇ ਥਣ ਨਹੀਂ ਨਹੀਂ ਤਿਲ ਤਿੰਨਾਂ ਤਿੰਨਾਂ ਥਣਾਂ ਦੀ ਵਿੱਚ ਆਈਆਂ।
ਹਾਂ, ਹੁਣ ਦੁੱਧ ਨਹੀਂ ਆਲੇ ਬਿਲਕੁਲ ਵੀ। ਲਓ ਜੀ ਤੋਰੋ, ਵੇਲੋ ਵੈੜ ਤੇ ਨਸਲ ਵੇਖ ਲਓ ਕਿੰਨੀ ਆ।
ਵੈੜ ਤੇ ਬਹੁਤ ਵੱਡੀ, ਵੇਖ ਬਹੁਤ ਵੱਡੀ ਵੱਡੀ ਵੈੜ ਸੀ।
ਹੁਣ ਦੁੱਧ ਕਿੰਨਾ ਜੀ?
ਹੁਣ ਦੁੱਧ ਪੰਦਰਾਂ ਕਿਲੋ ਹੈਗਾ ਸੰਦੀਪ ਸਿੰਘ ਜੀ।
ਪੰਦਰਾਂ ਕਿਲੋ ਤਾਂ ਹੈਗਾ, ਪਰ ਵੈੜ ਜ਼ਿਆਦਾ ਦੁੱਧ ਵਾਲੀ ਸੀ, ਪਰ ਹੁਣ ਤੁਹਾਨੂੰ ਪਤਾ।
ਕੋਈ ਨੀ ਵਾਧੂ ਹੈ ਦੁੱਧ, ਤਾਜ਼ੀ ਆ। ਉਹ ਬੱਚਾ ਇਹਦਾ ਆਪਣਾ ਬੱਚਾ ਬੱਚਾ
ਹਾਂ ਬੱਚਾ ਆ ਜਾਓ ਜੀ, ਆ ਜਾਓ।
ਐ ਥਣ ਥੁਣ ਵੀ ਕਿੱਡਾ ਸਾਫ ਸੋਹਣੇ ਲੱਗੇ ਆ।
ਇਹਦੀ ਫਿਰ ਕੀਮਤ
ਬਾਕੀ ਦਾ ਆਪਣਾ ਸੰਦੀਪ ਸਿੰਘ ਆਪਣਾ ਤਿੰਨ ਦੇ ਜਿਹੜਾ ਇੱਕ ਹੈ ਹੀ ਆ, ਤਿੰਨ ਬਹੁਤ ਓਕੇ ਥਣ ਆ, ਸਾਫ ਸੂਫ ਬੜੀ ਵੱਛੀ। ਇਹਦੀ ਆਪਣਾ ਸੰਦੀਪ ਸਿੰਘ ਪੰਤਾਲੀ ਹਜ਼ਾਰ, ਜਿਹਦੀ ਦੋ ਹਜ਼ਾਰ ਛੋਟ ਕਰਾਂਗੇ, ਤਰਤਾਲੀ ਹਜ਼ਾਰ ਦੀ ਦਾ ਵੱਛੀ ਤੇ ਪਚਾਸੀ ਹਜ਼ਾਰ ਦੀ।
ਤਰਤਾਲੀ ਹਜ਼ਾਰ ਦੀ।
ਚਲੋ ਹੁਣ ਜਿਹੜਾ ਕੰਮ ਹੋਣਾ ਹੋ ਗਿਆ।
ਚਲੋ ਠੀਕ ਆ। ਤੇ ਆ ਆ ਗਏ ਤਿੰਨੇ ਗੱਬਣਾ।
ਇਹ ਗੱਬਣ ਨਹੀਂ ਇੱਕ ਸੰਦੀਪ ਸਿੰਘ, ਇਹ ਇੱਕੋ ਹੀ ਗੱਬਣ ਆ, ਉਹ ਸੂਈਆਂ ਦੋਵੇਂ।
ਅੱਛਾ ਅੱਛਾ, ਦੁੱਧ ਕਿੰਨਾ ਜੀ ਇਹਦਾ?
ਹਾਂ,
ਆ ਗੱਬਣ ਹਨਾ
ਇਹ ਗੱਬਣ ਸੰਦੀਪ ਸਿੰਘ ਉਹ ਬਣੂ ਬਣੂ ਅਜੇ ਪੋਲੀ ਬਲੀ ਬੜੀ ਪਿਓਰ ਜਰਸੀ ਹੈ।
ਜਰਸੀ। ਤੋਰੋ ਜੀ।
ਵਿਖਾਈ ਫੇਸ ਕੁਆਲਿਟੀ ਵਿਖਾਈ ਇਹਦੀ ਆਪਣਾ ਲਾਡੀ ਮੂੰਹ ਦਿਖਾ ਵੇਖ, ਅਸਲ ਅਸਲ ਜਿਹਨੂੰ ਬਦਾਮੀ ਰੰਗ ਵਾਲੀ ਕਹਿੰਦੇ ਆ, ਪਿਓਰ ਜਰਸੀ।
ਲੋ ਜੀ ਜਰਸੀ ਪਿਓਰ, ਮਾੜਾ ਮੂੰਹ ਦਿਖਾ ਦਿਓ। ਲੈ ਚਲੋ ਕਰਾਂ ਦੇ।
ਕਿੰਨੇ ਟਾਈਮ ਲਊਗੀ ਜੀ ਇਹ?
ਇਹਨੇ ਸੰਦੀਪ ਸਿੰਘ ਹਫ਼ਤਾ ਹੀ ਲੈਣਾ, ਬਹੁਤ ਬਣੂ ਬਣੂ ਬੜੀ ਪੋਲੀ ਪਾਲੀ ਬੜੀ ਹੈ।
ਇੱਕ ਹਫ਼ਤਾ ਲੈ ਜਾਊਗੀ। ਐ ਕਿ ਫਿਰ ਮੱਝਾਂ ਨਹੀਂ ਲੈ ਕੇ ਆਂਦੀ ਹਨਾ? ਮੱਝਾਂ ਵਿਕੇ ਸੀ, ਉਹ ਕਿੱਥੇ ਲੈ ਗਏ?
ਹਾਂਜੀ, ਮੱਝਾਂ ਵਾਲੇ ਤਾਂ ਬੜੇ ਮੱਝਾਂ ਚਲ ਗਈਆਂ ਇੱਧਰ ਆਪਣਾ ਜਗਰਾਵਾਂ ਵੱਲ।
ਹਾਂ,
ਮੱਝਾਂ ਵਾਲਾ ਵੀਰ ਹੁਣ ਵੀ ਇੱਕ ਫੋਨ ਕਰਨ ਡਿਆ ਮੈਨੂੰ, ਦੋ ਮੱਝਾਂ ਭੇਜ। ਮੱਝਾਂ ਮਾਂ ਗਾਵਾਂ ਗੂਵਾਂ ਪੂਰੀਆਂ ਹੁੰਦੀਆਂ ਕਰੀਏ, ਲਵਾਂਗੇ ਅਗਲੀ ਵੀਡੀਓ 'ਚ ਲਵਾਂਗੇ ਮੱਝਾਂ, ਬੜੇ ਵੀਰ ਭਰਾ ਫੋਨ ਕਰਦੇ।
ਮੱਝਾਂ ਮੱਝਾਂ ਚਲੋ ਹਾਰਡ। ਠੀਕ ਆ। ਇਹਦੀ ਫਿਰ ਕੀਮਤ
ਇਹਦੀ ਆਪਣਾ ਸੰਦੀਪ ਸਿੰਘ ਪੈਂਹਠ ਹਜ਼ਾਰ ਚ ਛੋਟ ਕਰ ਦਾਂਗੇ ਇਹਦੀ, ਦੋ ਦੋ ਹੀ ਕਰ ਦਾਂਗੇ ਸੰਦੀਪ ਸਿੰਘ।
ਦੋ ਹਜ਼ਾਰ ਹੀ? ਚਲੋ ਤਰੇਹਠ ਹਜ਼ਾਰ ਦੀ, ਬਸ ਠੀਕ ਆ।
ਬਹੁਤ ਪੋਲੀ ਪਾਲੀ ਤਰੇਹਠ ਹਜ਼ਾਰ ਦੀ ਵੱਛੀ, ਵੱਡੀ ਪੰਜਾਬ ਵਾਲੀ ਜਰਸੀ ਆ।
ਆ ਹੈਗੀ ਸੂਈ,
ਇਹ ਸੂਈ ਇਹਦੇ ਕੋਲ ਸੰਦੀਪ ਸਿੰਘ ਦਸ ਹਜ਼ਾਰ ਕਿਲੋ ਦੁੱਧ ਆ। ਚੱਲ ਇਹਨੂੰ
ਲੈ ਦਿਖਾ ਦੇ ਸ਼ੰਭੂ, ਇਹ ਵੀ ਤੋਰੋ।
ਖੋਲੀ। ਪਹਿਲਣ ਵੱਛੀ ਸੰਦੀਪ ਸਿੰਘ,
ਬੱਚਾ ਮਾਰ
ਮਗਰ ਵੱਛਾ ਵਿਖਾਈ ਉਹਦਾ ਫੇਸ ਕੁਆਲਿਟੀ ਵਿਖਾ।
ਆ ਹੋਊਗਾ ਨਾ,
ਲਾਡੀ ਕਾਲਾ ਨਾ ਪੈ ਗਿਆ ਇਹਨੂੰ।
ਉੱਥੋਂ ਵਿਖਾ ਦੇ, ਉੱਥੋਂ ਵਿਖਾ ਦੇ, ਕੋਈ ਉੱਥੋਂ ਵਿਖਾ ਦੇ ਜੀ।
ਚੱਲ ਉੱਥੋਂ ਵਿਖਾ ਦੇ। ਚੱਲ
ਲੋ ਜੀ, ਵੈੜਾਂ ਹੁੰਦੀਆਂ ਬਾਈ ਨੇ ਕੋ ਬਾਹਲੀਆਂ ਮਾਰਾ, ਕਦੀ ਦੋ ਦਿਨ ਦਿਨ ਵੀਡੀਓ ਵੇਖ ਲਿਆ ਕਰੋ ਕਿ ਨਹੀਂ ਵੀ।
ਬਿਲਕੁਲ ਬਿਲਕੁਲ, ਆਪਣਾ ਤਸੱਲੀ ਨਾਲ।
ਹਾਂ, ਕਈ ਤੁਹਾਨੂੰ ਪਤਾ ਜਰਸੀ ਜੁਰਸੀ ਪਿੱਛੇ ਖੜੀਆਂ ਹੁੰਦੀਆਂ ਤੇ ਪਤਾ ਨਹੀਂ ਲੱਗਦਾ।
ਹਾਂਜੀ ਹਾਂਜੀ ਹਾਂਜੀ, ਸਾਰੀ ਵੀਡੀਓ ਵੇਖ ਕੇ ਮੇਰਾ ਭਰਾ ਕੋ ਦੋ ਤਿੰਨ ਦੀ ਵੀਡੀਓ ਵੇਖ ਕੇ ਤਸੱਲੀ ਕਰਕੇ ਫਿਰ ਗੱਲ ਕਰੇ।
ਤੇ ਆਹ ਵਿਖਾ ਦਿਓ ਮਾੜਾ ਮੂੰਹ ਮਾਂ ਚੰਗੀ ਤਰ੍ਹਾਂ। ਹਾਂ, ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਕਿਉਂਕਿ ਚੰਗੀਆਂ ਵੈੜਾਂ ਹੁੰਦੀਆਂ ਸਾਰੀਆਂ, ਫਾਰਮ ਵਾਲੀਆਂ ਵੈੜਾਂ।
ਚੰਗੀ ਹੈ, ਚੰਗੀ ਹੈ ਸੰਦੀਪ ਸਿੰਘ। ਬਾਕੀ ਪਰਮਾਤਮਾ ਦੀ ਮਿਹਰ ਨਾਲ ਸੰਦੀਪ ਸਿੰਘ ਜਿਹੜੇ ਜਿਹੜੇ ਘਰ ਆਪਣਾ ਗਾਵਾਂ ਹੈਗੇ ਗਈਆਂ ਅੱਠ ਅੱਠ ਦਸ ਦਸ ਘਰ ਹੈਗੇ ਘਰ ਗਾਵਾਂ ਚੱਲਦੀਆਂ।
ਹਾਂ
ਅਜੇ ਵੀਰ ਭਰਾ ਕੇ ਮੈਂ ਖੁਦ ਹੁਣੇ ਫੋਨ ਕਰਨ ਡਿਆ ਮੇਰਾ ਵੀਰ, ਮੈਂ ਜਦੋਂ ਲਿੰਕ ਸੈਂਡ ਕਰਨਾ ਵੀਡੀਓ ਬੰਦੀ ਵੀਡੀਓ ਪਾ ਯਾਰ ਗਾਵਾਂ ਭੇਜ।
ਹੂੰ ਚਲ ਹਾਂਜੀ ਬੋਲੋ।
ਇਹਦੀ ਆਪਣਾ ਸੰਦੀਪ ਸਿੰਘ ਬਤਾਲੀ ਹਜ਼ਾਰ ਤੋਂ ਛੋਟ ਕਰ ਦਾਂਗੇ, ਦੋ ਹੀ ਕਰ ਦਾਂਗੇ ਇਹਦੀ ਪੂਰੇ ਚਾਲੀ ਹਜ਼ਾਰ ਦੀ।
ਚਲੋ ਚਾਲੀ ਹਜ਼ਾਰ ਦੀ।
ਹਾਂਜੀ, ਇਹ ਸੰਦੀਪ ਸਿੰਘ ਵੱਛੀ ਜਰਸੀ ਮਗਰ ਵਿਖਾਈ ਹੋਈ, ਅੱਜ ਹੀ ਸੂਈ, ਆਪਣਾ ਜੇਰ ਜੂਰ ਪਾਤੀ ਸਵੇਰੇ ਸੱਤ ਵਜੇ ਸੂਈ, ਐ ਗੱਲਾਂ ਨਾੜੂ ਵੱਛੀ ਵੱਛੀ
ਲੈ ਸ਼ੰਭੂ, ਆ ਵਿਖਾ ਕਰਾਂ। ਅੱਜ ਹੀ ਸੂਈ ਆ? ਤੋਰੋ ਜੀ ਤੋਰੋ। ਲੈ ਸ਼ੰਭੂ, ਮੂੰਹ ਮਾ ਦਿਖਾ ਦੇ ਬੈਠ ਦਾ, ਬੜੀ ਨਸਲ ਆ ਬੈਠ ਤੇ ਪਿਓਰ, ਤੇ ਥਣ ਵਿਖਾ ਹੁਣ ਕਰ
ਪਿਓਰ ਜਰਸੀ ਸੰਦੀਪ ਸਿੰਘ। ਉਧਰ ਤੁਰ ਲਾਡੀ, ਉਹ ਇੱਧਰ ਉੱਧਰ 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 ਲਾਇਆ ਬੱਚੇ ਪਏ ਰਾਜ ਐ ਲਾਇਆ ਥਣ ਖਿਡਾਰੀ ਖਿਡਾਰੀ ਖਿਡਾਰੀ।
ਲਾਡੀ ਸਾਹਿਬ। ਇਹ ਇੱਥੇ ਲਾਡੀ ਤੇ ਖੜਾਈ ਮਾੜਾ, ਇਹ ਖੜਾਈ ਪਹਿਲਾਂ ਮਾੜਾ ਥਣ ਵਿਖਾ।
ਇਹ ਵੱਡੀ ਸੰਦੀਪ ਸਿੰਘ ਐਚ ਐਫ ਜਿੱਡੀਆਂ ਕੱਦ ਆ ਜਰਸੀ ਦਾ।
ਬਹੁਤ ਵੱਡੀ ਵੈੜ ਹੈ ਇਹਦੀ ਜਰਸੀ,
ਓਹੋ ਡਰਦੀਆਂ ਫੋਨਾਂ ਦੇ।
ਤਾਜੀ ਹੈ ਨਾ, ਬੱਚੇ ਦਾ ਕਰਦੀ ਤੁਹਾਨੂੰ ਪਤਾ।
ਇਹ ਲੰਬਾਈ ਲੰਬੂਈ ਵੇ ਵੱਛੀ ਦੀ, ਕੱਦ ਕੁੱਦ ਬਹੁਤ ਵੱਡਾ।
ਇਹ ਕਿੰਨਾ ਕਰੂ ਦੁੱਧ?
ਦੁੱਧ ਸੰਦੀਪ ਅਠਾਰਾਂ ਵੀਹ ਕਿਲੋ ਦੇ ਦੂਗੀ ਆਰਾਮ ਨਾਲ ਵੀ, ਜੇ ਕੋਈ ਚੰਗੀ ਸੇਵਾ ਵਾਲਾ ਵੱਧ ਵੀ ਚਲੇ ਨਾ ਕਰ ਖਿੱਚਦੀ ਕਿਉਂ।
ਅਠਾਰਾਂ ਵੀਹ ਕਿਲੋ। ਹਾਂਜੀ ਰਾਣੇ, ਲਾਸਟ ਪੀਸ ਹੀ ਆ, ਬੋਲੋ ਫਿਰ।
ਇਹ ਲਾਸਟ ਪੀਸ ਹੈ ਸੰਦੀਪ ਸਿੰਘ। ਇਹਦੀ ਵੀ ਆਪਣਾ ਖਾਈ ਆਪਣਾ ਸ਼ੰਭੂ ਵੀਰ ਥਣ ਇੱਧਰ ਆਈ ਮਾਰਾ ਮੇਰੇ ਸਾਈਡ ਥਣ ਸੁਣੋਗਾ, ਬਹੁਤ ਸੋਹਣਾ ਥਣ, ਮਈਆਂ ਵਰਗਾ ਥਣ ਲੱਗਾ।
ਸ਼ੰਭੂ ਥਣ ਵਿਖਾ ਦੇ। ਹਾਂਜੀ
ਇਹਦੀ ਵੀ ਆਪਣਾ ਸੰਦੀਪ ਸਿੰਘ ਪੈਂਹਠ ਹਜ਼ਾਰ ਹਜ਼ਾਰ ਛੋਟ ਕਰਾਂਗੇ, ਵੱਛੀ ਦੀ ਪਚੱਤਰ ਚੱਲ ਜਾਂਦੇ ਠੀਕ ਕਰਾਂਗੇ ਉਹਨਾਂ।
ਚੋਣ ਚਲੋ ਇਹ ਵੀ ਦੋ ਹੀ ਜਾਣ ਦੋ ਹੁਣ, ਤਰੇਹਠ ਹਜ਼ਾਰ ਦੀ ਜਾਣ ਦੋ, ਕੋਈ ਨਹੀਂ। ਚਲੋ
ਬਾਕੀ ਸੰਦੀਪ ਸਾਹਿਬ ਆਪਣਾ ਨੰਬਰ ਸਤਾਨਵੇਂ ਸੱਤ ਛਿਆਨਵੇਂ ਬਾਰਾਂ ਚਾਰ ਬਾਈ, ਪਿੰਡ ਵੀਰਾ ਤੇਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਸਾਨੂੰ ਫਤਿਹਗੜ੍ਹ ਚੂੜੀਆਂ ਪੈਂਦਾ, ਵੀਹ ਪੱਚੀ ਕਿਲੋ ਅੰਮ੍ਰਿਤਸਰ ਆ।
ਚਲੋ
ਡੇਰਾ ਬਾਬਾ ਨਾਨਕ ਲਾਗੇ ਹੁੰਦੇ, ਮਹਾਰਾਜ ਦੀ ਕਿਰਪਾ ਪਾਣੀ ਪੂਣੀ ਸੁੱਕ ਗਿਆ।
ਮਹਾਰਾਜ ਸਤਿ।